ਦੇਖੋ ਇਹਨਾਂ ਜਾਨਵਰਾਂ ਨੂੰ, ਕੋਈ ਇਹਨਾਂ ਕੋਲ ਕੁਛ ਖਾਣ ਨੂੰ ਨਹੀਂ, ਕੁਛ ਪੀਣ ਨੂੰ ਨਹੀਂ। ਹਰ ਰੋਜ਼ ਇਹ ਆਪਣਾ ਰਿਜ਼ਕ ਲੱਭਦੇ ਫਿਰਦੇ ਆ ਤੇ ਦੇਖੋ ਕੁਛ ਨਾ ਕੁਛ ਲੱਭਦੇ ਆ ਵਿਚਾਰੇ ਹਰ ਵਕਤ। ਸੋ ਪ੍ਰਮਾਤਮਾ, ਕੁਦਰਤ ਜੋ ਵੀ ਕਹਿੰਦੇ ਆ, ਇਹਨਾਂ ਨੂੰ ਕੁਛ ਨਾ ਕੁਛ ਤਾਂ ਦਿੰਦੀ ਹੈ ਨਾ। ਕੌਣ ਹੈ ਇਹਨਾਂ ਨੂੰ ਖਿਲਾਉਣ ਵਾਲਾ? ਤਿਨ ਕਵਣ ਖਿਲਾਵੇ ਕਵਣ। ਓਮ ਵਾਹਿਗੁਰੂ ਵਾਹ। ਮਨ ਮਹਿ ਸਿਮਰਨ ਕੀਆ। ਸੋ ਕੁਦਰਤ ਬਹੁਤ ਬਿਊਟੀਫੁਲ ਆ ਦੋਸਤੋ। ਤੇ ਇਹਦਾ ਹੈਲੋ।